ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਫੋਟੋ ਦੇ ਉੱਤੇ ਦੇਖ ਹੀ ਚੁੱਕੇ ਹੋਵੋਗੇ ਕਿ ਜਿਸ ਦੇ ਬਾਰੇ ਮੈਂ ਅੱਜ ਗੱਲ ਕਰਨ ਜਾ ਰਿਹਾ, ਉਹ ਹੈ cervical. cervical ਕੀ ਹੁੰਦਾ, ਕਿਉਂ ਹੁੰਦਾ, ਇਸ ਦਾ ਕੀ ਇਲਾਜ ਆ?
ਤਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਬਾਡੀ ਦੇ ਸਟਰਕਚਰ ਬਾਰੇ ਦੱਸ ਦਈਏ। ਇਹ ਜੋ cervical ਹੁੰਦਾ, ਮੇਨ ਇਹ ਆਪਣੇ ਬਾਡੀ ਦਾ ਜੋ ਨਰਵਸ ਸਿਸਟਮ ਆ, ਉਸ ਦੇ ਨਾਲ ਜੁੜਿਆ ਹੁੰਦਾ।
ਤਾਂ ਇਹਨਾਂ ਨਰਵਸ ਸਿਸਟਮ ਦੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਤਾਂ ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਰੀੜ੍ਹ ਦੀ ਹੱਡੀ ਬਾਰੇ ਜਾਣ ਲਈਏ ਕਿ ਉਸ ਦੇ ਵਿੱਚ ਕੀ ਕੀ ਕੁਛ ਹੁੰਦਾ। ਤਾਂ ਹੁਣ ਤੁਹਾਨੂੰ ਦੱਸਦੇ ਹਾਂ, ਆਪਣੀ ਰੀੜ੍ਹ ਦੀ ਹੱਡੀ ਹੈ ਜੋ, ਜਿਸ ਨੂੰ ਸਪਾਈਨਲ ਕੋਰਡ ਕਿਹਾ ਜਾਂਦਾ, ਤਾਂ ਇਸ ਦੇ ਵਿੱਚ ਤੇਤੀ ਮਣਕੇ ਹੁੰਦੇ ਨੇ, ਜਿਨ੍ਹਾਂ ਨੂੰ ਵਰਟੀਬਰੇ ਬੋਲਿਆ ਜਾਂਦਾ। ਇਹ ਕੁਝ ਲੋਕਾਂ ਦੇ ਵਿੱਚ ਬੱਤੀ ਵੀ ਹੋ ਸਕਦੇ ਆ ਤੇ ਕੁਝ ਦੇ ਵਿੱਚ ਚੌਂਤੀ ਵੀ ਹੋ ਸਕਦੇ। ਇਸ ਦੇ ਵਿੱਚ ਜੋ ਪਹਿਲੇ ਉੱਪਰਲੇ ਸੱਤ ਮਣਕੇ ਨੇ, ਇਹਨਾਂ ਨੂੰ cervical ਬੋਨ ਕਿਹਾ ਜਾਂਦਾ ਜਾਂ cervical ਵਰਟੀਬਰੇ ਕਿਹਾ ਜਾਂਦਾ। ਤਾਂ ਅੱਜ ਆਪਾਂ ਇਸੇ ਦੇ ਉੱਪਰ ਹੀ ਗੱਲ ਕਰਾਂਗੇ। ਤਾਂ ਉੱਪਰਲੇ ਸੱਤ ਮਣਕੇ ਹੋ ਗਏ ਜੋ, ਇਹ ਹੋ ਗਏ cervical ਬੋਨ ਜਾਂ cervical ਵਰਟੀਬਰੇ। ਤਾਂ ਇਹਨਾਂ ਦਾ ਕੰਮ ਕੀ ਹੁੰਦਾ? ਇਹ ਗਰਦਨ ਤੇ ਸਿਰ ਨੂੰ ਆਪਣੇ ਨੂੰ ਸਪੋਰਟ ਦਿੰਦੇ ਨੇਗੇ, ਜਾਂ ਇਹਨਾਂ ਨੂੰ ਮਣਕੇ ਕਹਿ ਦਿੰਦੇ ਆ। ਆਪਣੀ ਬਾਡੀ ਦੇ ਵਿੱਚ ਜੋ ਵੀ ਹੱਡੀਆਂ ਹੁੰਦੀਆਂ ਨੇ, ਇਹ ਆਪਣੇ ਆਪ ਆਪਣੇ ਆਪ ਨੂੰ ਰਿਪੇਅਰ ਕਰ ਲੈਂਦੀਆਂ ਨੇ, ਭਾਵ ਕਿ ਆਪਣੇ ਆਪ ਠੀਕ ਹੋ ਜਾਂਦੀਆਂ ਨੇ। ਜੇ ਕਈ ਵਾਰੀ ਮੰਨ ਲਓ ਬਾਈ ਚਾਂਸ ਕੋਈ ਹੱਡੀ ਟੁੱਟ ਵੀ ਜਾਂਦੀ ਹੈ, ਉਹ ਆਪਣੇ ਆਪ ਛੇ ਤੋਂ ਅੱਠ ਹਫ਼ਤਿਆਂ ਦੇ ਵਿੱਚ ਠੀਕ ਹੋ ਜਾਂਦੀ ਹੈ। ਤਾਂ ਹਰ ਸਾਲ ਸਾਡੇ ਸਰੀਰ ਦੀਆਂ ਹੈਲਦੀ ਬੋਨਸ ਹੁੰਦੀਆਂ ਨੇ ਜਾਂ ਜੋ ਹੱਡੀਆਂ ਹੁੰਦੀਆਂ ਨੇ, ਉਹ ਦਸ ਪਰਸੈਂਟ ਰੀਨਿਊ ਕਰ ਦਿੰਦੀਆਂ ਨੇ ਉਹਨਾਂ ਦੇ ਸੈਲਸ ਨੂੰ। ਭਾਵ ਕਿ ਆਪਾਂ ਇੱਕ ਇੱਥੇ ਗੱਲ ਕਹਿ ਸਕਦੇ ਕਿ ਇਹ ਹੱਡੀਆਂ ਨੇ ਜੋ, ਇਹ ਆਪਣੇ ਆਪ ਆਪਣੇ ਆਪ ਨੂੰ ਰਿਪੇਅਰ ਕਰਦੀਆਂ ਰਹਿੰਦੀਆਂ ਨੇ। ਤਾਂ ਜਿਵੇਂ ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਆਪਾਂ ਨਰਵਸ ਸਿਸਟਮ ਦੇ ਬਾਰੇ ਬਾਅਦ ਦੇ ਵਿੱਚ ਗੱਲ ਕਰਾਂਗੇ। ਤਾਂ ਨਰਵਸ ਸਿਸਟਮ ਦੋ ਪ੍ਰਕਾਰ ਦਾ ਹੁੰਦਾ, ਸੀ ਐਨ ਐਸ ਤੇ P N S. C N S ਨੂੰ ਕਿਹਾ ਜਾਂਦਾ central nervous system, P N S ਨੂੰ ਕਿਹਾ ਜਾਂਦਾ ਪੈਰੀਫਰਲ ਨਰਵਸ ਸਿਸਟਮ। ਹੁਣ ਪਹਿਲਾਂ ਮੈਂ ਤੁਹਾਨੂੰ ਇੱਥੇ ਪੈਰੀਫਰਲ ਨਰਵਸ ਸਿਸਟਮ ਬਾਰੇ ਦੱਸਦਾ, ਕਿਉਂਕਿ ਇਸ ਦੇ ਬਾਰੇ ਆਪਾਂ ਅੱਜ ਜ਼ਿਆਦਾ ਗੱਲ ਨਹੀਂ ਕਰਨੀ। ਤਾਂ ਪੈਰੀਫਰਲ ਨਰਵਸ ਸਿਸਟਮ ਉਹ ਹੁੰਦਾ ਜੋ ਸਾਡੇ ਰੀੜ੍ਹ ਦੀ ਹੱਡੀ ਤੇ ਦਿਮਾਗ ਨੂੰ ਛੱਡ ਕੇ ਜੋ ਬਾਕੀ ਸਾਰੀ ਬਾਡੀ ਦੇ ਵਿੱਚ ਹੁੰਦਾ, ਉਸ ਨੂੰ ਕਿਹਾ ਜਾਂਦਾ ਪੀ ਐਨ ਐਸ ਜਾਂ ਪੈਰੀਫਰਲ ਨਰਵਸ ਸਿਸਟਮ। ਤਾਂ ਹੁਣ ਆਪਾਂ ਗੱਲ ਕਰਦੇ ਹਾਂ C N S. C N S ਹੁੰਦਾ ਸੈਂਟਰਲ ਨਰਵਸ ਸਿਸਟਮ। ਤਾਂ ਇਹ ਉਹ ਹੁੰਦਾ ਜਿਹੜਾ ਸਾਡੇ ਰੀੜ੍ਹ ਦੀ ਹੱਡੀ ਤੇ ਦਿਮਾਗ ਬਣਾਉਂਦੇ ਨੇ, ਉਸ ਨੂੰ ਕਿਹਾ ਜਾਂਦਾ C N S. C N S ਦੇ ਮੁੱਖ ਦੋ ਕੰਮ ਹੁੰਦੇ ਨੇ। ਇਹ ਆਪਾਂ ਨੂੰ ਬਾਹਰੀ ਸੰਸਾਰ ਤੇ ਜੋ ਸਰੀਰ ਦੇ ਅੰਦਰ ਹੁੰਦਾ, ਉਹਨਾਂ ਦੇ ਬਾਰੇ ਜਾਣਕਾਰੀ ਦਿੰਦਾ। ਤਾਂ ਸੀ ਐਨ ਐਸ ਨਾਲ ਤਰਤਾਲੀ ਵੱਖ-ਵੱਖ ਪੇਅਰ ਜੁੜੇ ਹੁੰਦੇ ਨੇ, ਜੋ ਸਰੀਰ ਦੇ ਹਰ ਪਾਰਟ ਦੇ ਵਿੱਚੋਂ ਜੁੜੇ ਹੁੰਦੇ। ਇਹਨਾਂ ਦੇ ਵਿੱਚੋਂ ਬਾਰਾਂ ਪੇਅਰ ਹੁੰਦੇ ਨੇ ਜੋ ਸਿੱਧੇ ਦਿਮਾਗ ਨਾਲ ਜੁੜੇ ਹੁੰਦੇ ਨੇ ਤੇ ਇਕੱਤੀ ਹੁੰਦੇ ਨੇ ਜੋ ਸਪਾਈਨਲ ਕੋਰਡ ਦੇ ਨਾਲ ਜੁੜੇ ਹੁੰਦੇ, ਜੋ ਆਪਣੀ ਰੀੜ੍ਹ ਦੀ ਹੱਡੀ ਦੇ ਨਾਲ ਜੁੜੇ ਹੁੰਦੇ। ਤਾਂ ਹੁਣ ਤੱਕ ਤੁਹਾਨੂੰ ਸਾਰੇ ਰੀੜ੍ਹ ਦੀ ਹੱਡੀ ਬਾਰੇ ਪਤਾ ਚੱਲ ਗਿਆ ਹੋਊਗਾ ਕਿ ਸਰੀਰ ਦੇ ਵਿੱਚ ਰੀੜ੍ਹ ਦੀ ਹੱਡੀ ਹੈ ਜੋ ਕਿਵੇਂ ਫੰਕਸ਼ਨ ਕਰਦੀ ਹੈ, ਕੀ ਕੀ ਕੰਮ ਹੁੰਦੇ ਨੇ। ਇਹ ਦੱਸਣ ਦਾ ਕਾਰਨ ਇਹੀ ਸੀਗਾ ਕਿ ਕਿਉਂਕਿ ਇਸ ਦੇ ਨਾਲ ਤੁਹਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਨੇ ਜੋ ਉਹ ਆਪਣੇ ਆਪ ਮਿਲਦੇ ਰਹਿਣਗੇ। ਤਾਂ ਹੁਣ ਆਪਾਂ ਗੱਲ ਕਰ ਰਹੇ ਸੀਗੇ ਜੀ, ਜਿਵੇਂ ਕਿ ਇਸ ਵੀਡੀਓ ਦਾ ਜੋ ਟਾਈਟਲ ਆ cervical, cervical pain ਹੁੰਦਾ, ਠੀਕ ਹੈ। ਤਾਂ ਇਹ ਕਿਉਂ ਹੁੰਦਾ, ਕਿਵੇਂ ਹੁੰਦਾ, ਇਹ cervical ਹੈ ਕੀ ਆ?
ਪਹਿਲਾਂ ਤਾਂ ਪੈਸੇ ਬਾਰੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਨੇ ਜੋ ਉਹ ਸਾਲਾਂ ਬੱਧੀ ਇਸ ਦੀਆਂ ਦਵਾਈਆਂ ਖਾਂਦੇ ਰਹਿੰਦੇ ਨੇ, ਗੋਲੀਆਂ ਖਾਂਦੇ ਰਹਿੰਦੇ ਨੇਗੇ, ਪੇਨ ਕਿਲਰ ਖਾਂਦੇ ਰਹਿੰਦੇ ਨੇ। ਤਾਂ ਇੱਥੇ ਮੈਂ ਉਹਨਾਂ ਨੂੰ ਕਲੀਅਰ ਕਰ ਦਿੰਦਾ ਚਾਹੁੰਦਾ ਕਿ ਇਹ cervical ਆ ਜੋ ਇਹ ਕੋਈ ਬਿਮਾਰੀ ਨਹੀਂ ਹੈ, ਠੀਕ ਹੈ। ਇਹ ਬਿਮਾਰੀ ਨਹੀਂ ਹੈਗੀ ਵੀ ਜਿਹਦੇ ਤੁਸੀਂ ਸਾਰੀ ਉਮਰ ਕੋਈ ਗੋਲੀਆਂ ਖਾਈ ਜਾਓ ਜਾਂ ਕੋਈ ਇਹਦੀ ਦਵਾਈ ਲੈਂਦੇ ਰਹੋ। cervical ਜਸਟ ਕੀ ਹੈ, ਇੱਕ ਡਿਸਆਰਡਰ ਹੁੰਦਾ ਗਾ ਅਤੇ ਜਿਸ ਨੂੰ ਠੀਕ ਕੀਤਾ ਜਾ ਸਕਦਾ। ਹੁਣ ਆਪਾਂ ਦੂਸਰੇ ਕੁਐਸਚਨ ਦੀ ਗੱਲ ਕਰਦੇ ਹਾਂ ਕਿ ਇਹ ਹੁੰਦਾ ਕਿਵੇਂ ਆ। ਆਪਾਂ ਦੇਖਿਆ ਕਿ ਜੋ ਆਪਣੀ ਸਪਾਈਨਲ ਕੋਰਡ ਆ, ਰੀੜ੍ਹ ਦੀ ਹੱਡੀ ਆ, ਇਸ ਦੇ ਜੋ ਉੱਪਰਲੇ ਸੱਤ ਮਣਕੇ ਨੇ ਤਾਂ ਇਹਨਾਂ ਨੂੰ ਕਿਹਾ ਜਾਂਦਾ ਗਾ cervical ਬੋਨ ਜਾਂ cervical ਵਰਟੀਬਰੇ। ਜਦੋਂ ਆਪਣੀ ਇਹਨਾਂ ਦੇ ਅੰਦਰੋਂ ਜਿਹੜੀ ਸਪਾਈਨਲ ਕੋਰਡ ਗੁਜ਼ਰਦੀ ਆ, ਜਿਹੜੀ ਆਪਣੀ ਮੇਨ ਨਾੜ ਆ ਜੋ ਨਰਵਸ ਸਿਸਟਮ ਦੀ ਜੋ ਦਿਮਾਗ ਨੂੰ ਜਾਂਦੀ ਆ, ਤਾਂ ਆਪਾਂ ਬਿਲਕੁਲ ਇੱਥੇ ਦੇਸੀ ਭਾਸ਼ਾ ਦੇ ਵਿੱਚ ਸਮਝਾਉਂਦੇ ਹਾਂ, ਜੋ ਮਣਕੇ ਹੁੰਦੇ ਨੇ ਇਹਨਾਂ ਦੇ ਵਿੱਚ ਗੈਪ ਹੁੰਦਾ ਤੇ ਜਿਨ੍ਹਾਂ ਨੂੰ ਬੋਲਿਆ ਜਾਂਦਾ ਇੰਟਰਵਰਟੀਬਰਲ ਸੋਲਿਡ। ਉਹ ਕੀ ਹੁੰਦਾ, ਇਹਨਾਂ ਮਣਕਿਆਂ ਨੂੰ ਮੂਵਮੈਂਟ ਕਰਨ ਭਾਵ ਹਿੱਲ-ਜੁਲ ਕਰਨ ਦੇ ਵਿੱਚ ਸਹਾਇਤਾ ਕਰਦਾ।
ਤਾਂ ਜੇਕਰ ਤੁਸੀਂ ਇਸ ਨੂੰ ਚੈੱਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਕੰਮ ਕਰੋ, ਆਪਣੀ ਗਰਦਨ ਦਾ ਐਕਸਰੇਜ਼ ਕਰਵਾਓ ਤੇ ਉਸ ਦੇ ਵਿੱਚ ਦੇਖੋ ਕਿ ਜੇਕਰ ਤੁਹਾਡੇ ਮਣਕੇ ਸਹੀ ਨੇ ਤੇ ਉਹਨਾਂ ਵਿਚਕਾਰਲਾ ਗੈਪ ਬਿਲਕੁਲ ਸਹੀ ਆ, ਤਾਂ ਇਸ ਦਾ ਮਤਲਬ ਕੀ ਹੈ ਕਿ ਤੁਹਾਡੀ ਜੋ ਸਪਾਈਨਲ ਕੋਰਡ ਵਾਲੀ ਨਾੜ ਹੈਗੀ ਉਹ ਵੈਸੇ ਉਸ ਦੇ ਵਿੱਚ ਬਲੱਡ ਘੱਟ ਜਾ ਰਿਹਾ ਹੈਗਾ। ਕਿਉਂਕਿ ਆਪਾਂ ਕਈ ਕਈ ਘੰਟੇ ਲਗਾਤਾਰ ਬੈਠੇ ਰਹਿੰਦੇ ਹੈਗੇ, ਉੱਠ ਕੇ ਤੁਰ ਤੁਰਦੇ ਫਿਰਦੇ ਨਹੀਂ ਜਾਂ ਐਕਸਰਸਾਈਜ਼ ਨਹੀਂ ਕਰਦੇ ਜਾਂ ਕਹਿ ਲਓ ਆਪਣੀ ਡਾਈਟ ਨਹੀਂ ਸਹੀ ਹੈਗੀ, ਖੁਰਾਕ ਨਹੀਂ ਸਹੀ ਹੈਗੀ, ਤਾਂ ਉਸ ਦੇ ਨਾਲ ਕੀ ਹੁੰਦਾ ਫਿਰ ਉਹ ਜਿਹੜਾ ਨਾੜ ਦੇ ਵਿੱਚੋਂ ਬਲੱਡ ਦਿਮਾਗ ਨੂੰ ਜਾਣਾ ਹੁੰਦਾ ਉਹ ਪ੍ਰੋਪਰ ਨਹੀਂ ਜਾ ਪਾਉਂਦਾ ਤੇ ਜਿਸ ਦੇ ਨਾਲ ਕੀ ਹੁੰਦਾ ਆਪਣੀ ਜੋ ਗਰਦਨ ਦੇ ਵਿੱਚ pain ਰਹਿਣਾ ਸ਼ੁਰੂ ਕਰ ਹੋ ਜਾਂਦਾ ਜਾਂ ਸਿਰ ਦੇ ਵਿੱਚ pain ਰਹਿਣਾ ਸ਼ੁਰੂ ਹੋ ਜਾਂਦਾ ਗਾ। ਤਾਂ ਤੁਸੀਂ ਇਸ ਨੂੰ ਜ਼ਿਆਦਾ ਐਕਸਰਸਾਈਜ਼ ਕਰਦੇ ਰਹੋ ਲਗਾਤਾਰ, ਉਸ ਦੇ ਨਾਲ ਸਹੀ ਹੋ ਜਾਂਦਾ ਗਾ। ਤੇ ਜਾਂ ਫਿਰ ਕੀ ਹੈਗਾ, ਤੁਸੀਂ ਇੱਕ ਦੋ ਵਾਰੀ ਹਫ਼ਤੇ ਦੇ ਵਿੱਚ ਮਾਲਿਸ਼ ਕਰਵਾਓ ਤੇ ਉਸ ਦੇ ਨਾਲ ਕੀ ਹੈ ਇਹ ਸੈੱਟ ਹੋ ਜਾਂਦਾ। ਹੁਣ ਇਸ ਤੋਂ ਬਾਅਦ ਆ ਜਾਂਦੀ ਹੈ ਦੂਸਰੀ ਸਟੇਜ, ਜਿਸ ਦੇ ਵਿੱਚ ਜਦੋਂ ਮਣਕਿਆਂ ਦੇ ਵਿੱਚ ਉਹ ਗੈਪ ਘੱਟ ਜਾਵੇ ਫਿਰ ਉਦੋਂ
ਤਾਂ ਉਹ ਜਿਹੜਾ ਇੰਟਰਵਰਟੀਬਰਲ ਸੋਲਿਡ ਹੁੰਦਾ ਜਾਂ ਜਿਹਨੂੰ ਦੇਸੀ ਭਾਸ਼ਾ ਦੇ ਵਿੱਚ ਕਹਿ ਲਈਏ ਗਰੀਸ ਹੁੰਦਾ ਗਾ, ਉਸ ਦੀ ਜੋ ਹਿੱਲ-ਜੁਲ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਆਪਣੀ ਜੋ ਜਗ੍ਹਾ ਹੁੰਦੀ ਆ ਅਸਲੀ ਉਸ ਤੋਂ ਹਿੱਲ ਜਾਂਦਾ। ਤਾਂ ਜਿਸ ਦੇ ਕਰਕੇ ਕੀ ਹੁੰਦਾ, ਜੋ ਆਪਣੀ ਸਪਾਈਨਲ ਕੋਰਡ ਹੁੰਦੀ ਆ ਉਸ ਦੇ ਉੱਤੇ ਪ੍ਰੈਸ਼ਰ ਪੈਣਾ ਸ਼ੁਰੂ ਹੋ ਜਾਂਦਾ ਤੇ ਜਿਹਦੇ ਕਰਕੇ ਜੋ ਉਹਨੇ ਪ੍ਰੋਪਰ ਬਲੱਡ ਦਿਮਾਗ ਨੂੰ ਲੈ ਕੇ ਜਾਣਾ ਉਹ ਪ੍ਰੋਪਰ ਨਹੀਂ ਲੈ ਜਾ ਪਾਉਂਦੀ। ਤਾਂ ਜਿਸ ਦੇ ਨਤੀਜੇ ਵਜੋਂ ਆਪਣਾ ਸਿਰ ਦੁਖਣਾ ਸ਼ੁਰੂ ਹੋ ਜਾਂਦਾ ਗਾ, ਮੋਢਿਆਂ ਦੇ ਵਿੱਚ pain ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜੋ ਆਪਣਾ ਮੇਨ ਸੈਂਟਰਲ ਨਰਵਸ ਸਿਸਟਮ ਆ ਤੇ ਉਹੀ ਪ੍ਰੋਪਰ ਕੰਮ ਨਹੀਂ ਕਰ ਰਿਹਾ ਤਾਂ ਆਪਾਂ ਨੂੰ ਸਾਰੇ ਸਰੀਰ ਦੇ ਵਿੱਚ ਹੀ ਉਸ ਦੇ ਜੋ ਲੱਛਣ ਨੇ ਉਹ ਦਿਖਾਈ ਦੇਣ ਲੱਗ ਜਾਂਦੇ ਨੇ। ਸਰੀਰ ਥੱਕਿਆ ਥੱਕਿਆ ਰਹਿੰਦਾ ਗਾ, ਦਿਮਾਗ ਸੁਸਤ ਰਹਿੰਦਾ ਗਾ, ਸਿਰ ਦੁਖਦਾ ਰਹਿੰਦਾ ਗਾ, ਚੱਕਰ ਆਉਣ ਲੱਗ ਜਾਂਦੇ ਨੇ ਤੇ ਇਹ ਪ੍ਰੋਬਲਮ ਜ਼ਿਆਦਾ ਫਿਰ ਵੱਧਦੀ ਰਹਿੰਦੀ ਹੈਗੀ। ਆਪਾਂ ਜੋ ਆਪਣਾ ਸਰੀਰ ਆ ਇਸ ਨੂੰ ਇਸ ਤਰੀਕੇ ਦਾ ਬਣਾ ਲਿਆ ਜਿਸ ਦੇ ਵਿੱਚ ਆਪਾਂ ਨਾ ਤਾਂ ਜ਼ਿਆਦਾ ਕੋਈ ਕੰਮ ਕਰ ਰਹੇ ਹਾਂ, ਨਾ ਸਿਰ ਦੇ ਉੱਤੇ ਕੋਈ ਭਾਰ ਚੱਕ ਰਹੇ ਹਾਂ, ਤੇ ਜਿਸ ਦੇ ਰਿਜ਼ਲਟ ਵਜੋਂ ਆਪਾਂ ਨੂੰ ਇਸ ਡਿਸਆਰਡਰ ਦੇ ਨਾਲ ਜੂਝਣਾ ਪੈਂਦਾ ਗਾ। ਪਿੰਡਾਂ ਦੇ ਵਿੱਚ ਗੱਲ ਕਰੋ ਜਾਂ ਪੁਰਾਣੀਆਂ ਲੇਡੀਜ਼ ਦੀ ਗੱਲ ਕਰੋ ਜਾਂ ਜਿਵੇਂ ਰਾਜਸਥਾਨ ਵਗੈਰਾ ਦੇ ਵਿੱਚ ਦੇਖਦੇ ਹਾਂ ਤਾਂ ਇੱਕ ਉੱਥੇ ਇੱਕ ਔਰਤ ਹੁੰਦੀ ਹੈ ਜੋ ਸਿਰ ਦੇ ਉੱਪਰ ਕਿੰਨੇ ਕਿੰਨੇ ਘੜੇ ਚੱਕ ਲਿਆਉਂਦੀ ਹੈ। ਜਾਂ ਪਹਿਲਾਂ ਔਰਤਾਂ ਪਾਣੀ ਲੈ ਕੇ ਆਉਂਦੀਆਂ ਹੁੰਦੀਆਂ ਸੀ ਦੂਰੋਂ ਨੇੜਿਓਂ ਤਾਂ ਉਹਨਾਂ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਅੱਜ ਵੀ ਪਿੰਡਾਂ ਦੇ ਵਿੱਚ ਜੋ ਲੋਕ ਸਿਰ ਦੇ ਉੱਤੇ ਪਸ਼ੂਆਂ ਦੇ ਲਈ ਚਾਰਾ ਲੈ ਕੇ ਆਉਂਦੇ ਨੇ, ਪੱਠੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਇਹ cervical ਵਗੈਰਾ ਦੀ ਪ੍ਰੋਬਲਮ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ?
ਕਿਉਂਕਿ ਮੈਂ ਸ਼ੁਰੂ ਦੇ ਵਿੱਚ ਤੁਹਾਨੂੰ ਰੀੜ੍ਹ ਦੀ ਹੱਡੀ ਬਾਰੇ ਇਸੇ ਕਰਕੇ ਦੱਸਿਆ ਸੀ ਕਿਉਂਕਿ ਜੋ cervical ਬੋਨ ਹੁੰਦੀ ਹੈ, ਇਸ ਦਾ ਕੰਮ ਹੁੰਦਾ ਸਿਰ ਨੂੰ ਸਪੋਰਟ ਦੇਣਾ। ਤਾਂ ਤੁਸੀਂ ਇਹ ਦੇਖੋ ਕਿ ਉਹ cervical ਬੋਨ ਕਿੰਨੀ ਜ਼ਿਆਦਾ ਸਟਰੋਂਗ ਹੁੰਦੀ ਹੈ, ਜਿਹੜੀ ਇੰਨਾ ਇੰਨਾ ਭਾਰ ਝੱਲ ਲੈਂਦੀ ਹੈ, ਕਿਉਂਕਿ ਸਮਾਨ ਤਾਂ ਉਹ ਸਿਰ ਤੇ ਉੱਤੇ ਹੀ ਰੱਖਿਆ ਹੁੰਦਾ। ਤਾਂ ਹੁਣ ਆਪਾਂ ਸਰੀਰ ਇਹੋ ਜਿਹੇ ਕਰ ਲਏ ਜਿਸ ਦੇ ਰਿਜ਼ਲਟ ਵਜੋਂ ਇਹ ਨਤੀਜੇ ਆਪਣੇ ਸਾਹਮਣੇ ਹੁੰਦੇ ਨੇ। ਤੇ ਜੇਕਰ ਤੁਸੀਂ ਇਸ ਬਿਮਾਰੀ ਨਾਲ ਜੂਝ ਰਹੇ ਹੋ ਤੇ ਤੁਹਾਡੀਆਂ ਆਉਣ ਵਾਲੀਆਂ ਜਨਰੇਸ਼ਨ ਇਸ ਬਿਮਾਰੀ ਨਾਲ ਨਾ ਜੂਝਣ, ਤਾਂ ਉਹਨਾਂ ਨੂੰ ਇੰਨਾ ਸੌਫਟ ਜਾਂ ਇੰਨਾ ਪੋਲੜ ਜਾਂ ਨਾ ਬਣਾ ਕੇ ਰੱਖੋ ਕਿ ਕੱਲ੍ਹ ਨੂੰ ਉਹ ਵੀ ਇਸੇ ਚੀਜ਼ ਦੀਆਂ ਦਵਾਈਆਂ ਖਾਂਦੇ ਰਹਿਣ। ਤਾਂ ਹੁਣ ਇੱਥੋਂ ਤੁਸੀਂ ਇਹ ਸਮਝ ਗਏ ਹੋਵੋਗੇ ਕਿ ਇਹ cervical ਹੁੰਦਾ ਕਿਵੇਂ ਆ ਜਾਂ cervical ਦਾ pain ਕੀ ਹੁੰਦਾ ਗਾ। ਤਾਂ ਹੁਣ ਤੁਸੀਂ ਵੀਡੀਓ ਦੇਖ ਕੇ ਖੁਦ ਹੀ ਸਮਝ ਗਏ ਹੋਵੋਗੇ ਕਿ ਇਸ ਦਾ ਇਲਾਜ ਹੋ ਸਕਦਾ ਕਿ ਨਹੀਂ ਹੋ ਸਕਦਾ, ਠੀਕ ਹੈ। ਤਾਂ ਜਿਵੇਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਹੈ ਕਿ ਬਾਡੀ ਦੇ ਵਿੱਚ ਜੋ ਹੱਡੀਆਂ ਹੁੰਦੀਆਂ ਨੇ, ਇਹ ਆਪਣੇ ਆਪ ਆਪਣੇ ਆਪ ਨੂੰ ਰਿਪੇਅਰ ਕਰਦੀਆਂ ਰਹਿੰਦੀਆਂ ਨੇ। ਜਿਹੜਾ ਤੁਹਾਡਾ ਇੰਟਰਵਰਟੀਬਰਲ ਸੋਲਿਡ ਹਿੱਲਿਆ ਹੁੰਦਾਗਾ, ਉਸ ਨੂੰ ਸਹੀ ਜਗ੍ਹਾ ਤੇ ਲਿਆਉਣਾ ਤੇ ਤੁਹਾਡੀ ਜੋ ਸਪਾਈਨਲ ਕੋਰਡ ਹੈ, ਇਸ ਨੂੰ ਸਟਰੋਂਗ ਬਣਾਉਣਾ। ਤੇ ਇਹਦੇ ਲਈ ਤੁਸੀਂ ਕੀ ਕਰ ਸਕਦੇ ਹੋ? ਦੇਸੀ ਘਿਓ ਦੀ ਮਾਲਿਸ਼ ਕਰਨੀ ਸ਼ੁਰੂ ਕਰ ਦਿਓ ਜਾਂ ਫਿਰ ਸਰ੍ਹੋਂ ਦੇ ਤੇਲ ਨਾਲ ਜਾਂ ਫਿਰ ਨਾਰੀਅਲ ਦੇ ਤੇਲ ਨਾਲ ਵੀ ਮਾਲਿਸ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।